Friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਜ਼ਿਆਦਾ ਵਧੀਆ ਹੋਵੋਗੇ।
ਲਓ ਜੀ, ਤਿਆਰੀ ਕਰਾਈ ਜਾਂਦੇ ਆ ਪਾਰਕ ਦੀ, ਹੁਣ ਬਾਈ ਸੱਦਿਆ ਸਪੈਲ। ਤੇ ਲਓ ਜੀ, ਬੜੇ ਚਿਰ ਬਾਅਦ ਅਸੀਂ ਵਿਚਾਰੀ ਲੂਨਾ ਨੂੰ ਕੱਢਿਆ ਅੱਜ। ਲੂਨਾ ਦੀ ਬੈਟਰੀ ਚਾਰਜ ਕਰਾ ਕੇ ਲਿਆਂਦੀ ਹੈ। ਛੇ ਮਹੀਨੇ ਮਤਲਬ ਦਾ ਕਦੋਂ ਦੀ ਗਿਆ ਨਿਸ਼ੂ, ਸੱਤ ਅੱਠ ਮਹੀਨੇ ਹੋ ਗਏ ਨਾ।
ਹੂੰ।
ਉਦੋਂ ਦੀ ਅਸੀਂ ਕੱਢੀ ਨਹੀਂ, ਕਿਉਂਕਿ ਨਿਸ਼ੂ ਵਾਲੀ ਕਾਰ ਸਾਡੇ ਕੋਲੇ ਹੁੰਦੀ ਸੀ। ਲਓ ਜੀ, ਹੁਣ ਲੱਗੇ ਆਪਾਂ ਲੂਨਾ ਕੱਢਣਾ ਜਿਹੜਾ ਸੀ, ਮਤਲਬ ਛੇ ਸੱਤ ਮਹੀਨਿਆਂ ਤੋਂ ਇੱਥੇ ਹੀ ਖੜੀ ਆ,
ਮੰਮੀ ਮੰਮੀ ਇੱਕ ਮੈਂ ਚੀਜ਼ ਸਿਖਾਵਾਂ ਤੈਨੂੰ।
ਹੂੰ, ਜਾਮ ਕੀਤੀ ਪਈ ਹੈ।
ਜਾਮ ਕੀਤੀ ਪਈ ਆ। ਹੁਣ ਅੱਜ ਕੱਢਦੇ ਆਂ, ਵੇਖਦੇ ਆਂ ਚੱਲ।
ਹੁਣ ਇਹਦੀ ਵਾਰੀ ਆ ਗਈ।
ਹੂੰ
ਹੈਲੋ ਫਰੈਂਡਸ।
ਤੇ ਉਹ ਲੱਗੀ ਹੋਈ ਆ ਪਾਣੀ ਪਾਉਣ।
ਓਏ ਹੋਏ, ਵੇਖੀ ਆ ਸਾਰਾ ਉਹ ਹੋਇਆ ਪਿਆ।
ਇਹ ਸਾਰੀ ਧਵਾਉਣੀ ਪੈਣੀ, ਸਾਰੀ ਸਾਰੀ ਵਿੱਚੋਂ ਹੀ ਸਾਫ਼ ਕਰਾਈਓ।
ਹੂੰ
ਤੇ ਆ ਦੇਖੋ, ਅਸੀਂ ਪੌਦੇ ਹੋਰ ਲਵਾ ਲਏ ਅੱਜ, ਦੋ ਕੁ ਦੋ ਲਵਾ ਲਏ ਆ ਹੋਰ।
ਅੱਜ ਦੋ ਹੋਰ ਵਾਲੇ ਬੂਟੇ ਇੱਥੇ।
ਤੇ ਹੁਣ ਸਾਰੀ ਸੈਟਿੰਗ ਜੀ ਹੋ ਜੂਗੀ ਇਹਦੀ।
ਮੰਮਾ, ਇੱਕ ਮੈਂ ਤੈਨੂੰ ਚੀਜ਼ ਸਿਖਾਵਾਂ।
ਤੇ ਉਹ ਪਿੱਛੋਂ ਸਾਰਾ ਅਸੀਂ ਖਲਾਰਾ ਖਲੂਰਾ ਚੁਕਾ ਦੇਣਾ ਹੁਣ, ਫਿਰ ਸਾਰਾ ਵਧੀਆ ਬਣ ਜੂਗਾ।
ਉਹ ਵੀ ਸਿੱਧੀ ਲਾਈਨ ਚ ਪਾ ਦਾ। ਹੋਰ ਪਾਣੀ ਪਾ ਦੇ ਇੱਕ।
ਹੋਰ ਪਾ।
ਓਏ ਮੈਂ ਕੋਣ ਹੁਣ ਆ ਪਹਿਲਾਂ ਇਹਨਾਂ ਚ ਪਾਣ ਲੱਗੀ ਆ, ਇਹਨਾਂ ਵਾਲੇ ਚ ਸਾਰੇ ਹੋਰ ਪਾਣ ਲੱਗੀ।
ਤੇ ਲਓ ਹੁਣ ਆਪਾਂ ਪਾਉਣ ਲੱਗੇ ਵਿੱਚ ਬੈਟਰੀ ਦੀ।
ਬੈਟਰੀ, ਹਾਏ ਹਾਏ, ਚੂਹਿਆਂ ਨੇ ਦੇਖੋ ਸਾਡੀ ਗੱਡੀ ਦਾ ਕੀ ਹਾਲ ਕੀਤਾ ਪਿਆ।
ਵੇਖੀ ਵਿੱਚੋਂ ਆਏ।
ਇਹ 'ਚ ਚੂਹੇ ਇੰਨੇ ਵੜਦੇ ਸੀ ਗੱਡੀ 'ਚ, ਮਸੀਂ ਕੱਢੇ ਅਸੀਂ ਹੁਣ ਚੂਹੇ ਸਾਰੇ। ਦੇਖਿਓ ਚੂਹੇ ਵਿੱਚ ਕੀ ਕੁਛ ਲੈ ਕੇ ਗਏ ਹੋਏ ਆ ਇਹਦੇ 'ਚ।
ਹੂੰ ਸਾਰੀ ਕਰਾਵਾਂਗੇ, ਸਟਾਰਟ ਤਾਂ ਕਰੀਏ
ਜੋ ਨਹੀਂ ਸਾਰੀ ਸਾਫ਼ ਕਰਾਉਣੀ ਪੈਣੀ। ਲੋਕਲ, ਸਾਡੀ ਲੋਕਲ ਗੱਡੀ ਹੋ ਗਈ
ਲੋਕਲ ਬਰਤਨ।
ਲੋਕਲ ਵਰਤਣ ਵਾਸਤੇ।
ਹਾਂ ਮੰਮਾ, ਇੱਕ ਮੈਂ ਤੁਹਾਨੂੰ ਚੀਜ਼ ਖਾਣਾ ਆ ਦੇਖ ਲਓ ਕੀੜੀਆਂ ਦਾ ਢੇਰ।
ਕੀੜੀਆਂ, ਹਾਂ, ਇਹ ਕਿੱਥੋਂ ਆਈਆਂ ਇੰਨੀਆਂ ਕੀੜੀਆਂ ਯਾਰ? ਇੱਥੇ ਕੀੜੀਆਂ ਦਾ ਭੌਂਡ ਲੱਗਦਾ ਮੈਨੂੰ, ਹਨਾ?
ਹੂੰ ਹੋ ਸਕਦਾ, ਹੋ ਸਕਦਾ
ਉਹ ਸਾਰਾ ਭਰਿਆ ਪਿਆ ਉੱਥੇ।
ਮੈਂ ਤਾਂ ਗੜੀਆਂ ਵਾਸਤੇ ਘਰ ਵੀ ਬਣਾਇਆ ਹੋਇਆ।
ਆਉਂਦੀ ਤੁਹਾਨੂੰ ਲਾਉਣੀ?
ਨਹੀਂ, ਔਰ ਨਹੀਂ ਆਉਂਦੀ, ਮੈਨੂੰ ਨਹੀਂ ਲਾਉਣੀ ਆਉਂਦੀ ਸੱਚੀ।
ਹੂੰ।
ਦੇਖਦੇ ਹਾਂ ਲਾ ਕੇ, ਟਰਾਈ ਤਾਂ ਕਰਨੀ ਪਊ।
ਧਿਆਨ ਨਾਲ,
ਮੰਮੀ, ਕੀੜੀਆਂ ਇੱਥੇ ਤੱਕ ਵੀ ਆ ਗਈ।
ਧਿਆਨ ਨਾਲ ਰਬੂ, ਕੀੜੀਆਂ ਨਾ ਲੜਾ ਲਈ। ਅੱਛਾ, ਸਾਰੇ ਪੌਦਿਆਂ 'ਚ ਪਾ ਦੇ।
ਮੈਂ ਤਾਂ ਉਹਨਾਂ ਵਾਲਿਆਂ ਦੇ ਸਾਰਿਆਂ ਨੇ ਆਪਣੇ ਪਾਣੀ
ਅਬੂ ਕੋ ਕਿਹੜਾ ਪੈਣਾ? ਨੀਚੇ ਕਰਕੇ ਪਾਈਦਾ ਹੁੰਦਾ, ਪੌਦੇ ਦੇ ਉੱਪਰ ਨਹੀਂ ਪਾਈਦਾ। ਅੱਛਾ, ਹਾਂ, ਬਸ ਬਸ ਬਸ,
ਉਹ ਅਬ ਅਬ ਅੰਦਰੋਂ ਪਲਾਸ ਲੈ ਕੇ ਆਈ ਪੁੱਤ।
ਪਾ
ਪੌਦੇ ਦੇ ਉੱਪਰ ਨਹੀਂ ਪਾਈਦਾ ਹੁੰਦਾ, ਸਾਈਡ ਤੇ ਪਾਈਦਾ ਹੁੰਦਾ।
ਪਾ ਨਹੀਂ ਹੁੰਦਾ ਪੇਸਟਾ ਹੁੰਦਾ ਪੇਸਟਾ
ਇੱਧਰ ਬਾਲਟੀ 'ਚ ਨਾ ਪਾਣੀ ਵੀ ਭਰ ਲਈ, ਇਹ 'ਚ ਵੀ ਪਾ ਦਈਏ ਪਾਣੀ ਵਿਚਾਰੀ ਜੇ ਖੜੇ ਖੜੇ ਨਿਕਲ ਗਿਆ ਹੋਣਾ ਸਾਰਾ।
ਗੱਡੀ 'ਚ ਤਾਂ ਹੀ ਥੱਲੇ ਜੰਗਾ ਉਹ ਹੋਇਆ ਪਿਆ ਤੇ ਪਾਣੀ ਪਾਣੀ ਹੋ ਗਿਆ।
ਸੁੱਕਿਆ ਪਿਆ
ਪੇਸਟਾ ਪਲਾਸ ਕੀ ਹੁੰਦਾ?
ਪਲਾਸ।
ਪਲਾਸ ਜਿਹੜਾ ਬਲੂ ਕਲਰ ਦਾ।
ਪਲਾਸ ਹੀ ਨਹੀਂ ਪਤਾ।
ਦੇਖਿਆ ਸਾਰਾ ਚੂਹਿਆਂ ਨੇ, ਵੇਖੀ ਪੇਪਰ ਰੈਪ ਵਿੱਚ ਸੁੱਟੇ
ਅਗਲੇ ਮੂੰਹ ਸਾਫ਼ ਕਰਦੇ ਆ ਉਹਦਾ,
ਆ ਲੈ।
ਖਾ ਪੀ ਕੇ ਮੂੰਹ ਨਹੀਂ ਸਾਫ਼ ਕਰਨਾ ਹੁੰਦਾ।
ਓਏ ਹੋਏ, ਤਾਰਾਂ ਹੀ ਟੁੱਟੀਆਂ ਪਈਆਂ ਹੋਈਆਂ ਮੈਨੂੰ ਤਾਂ ਲੱਗਦਾ ਵਿੱਚ।
ਪਾਣੀ ਲੈ ਕੇ ਆਵਾਂ?
ਚੂਹਿਆਂ ਨੇ, ਇਹ ਚੂਹਿਆਂ ਦਾ ਘਰ ਹੀ ਬਣਿਆ ਹੋਇਆ ਸੀ।
ਹੋਰ ਪਾਣੀ ਪਾਣਾ?
ਹੂੰ ਲਿਆ ਭਰ ਕੇ ਇਹ ਚ ਪਾਈਏ।
ਬਾਕੀ ਮੈਂ ਪਾਉਂਗੀ, ਬਾਕੀ ਮੈਂ ਮੈਂ ਆ ਕਰ ਫਾਸ਼।
ਹਾਂ ਦੇ।
ਪਿੱਛੋਂ ਮੱਗ ਚੱਕ ਕੇ ਲਿਆ ਲਾਡੇ, ਪਾਣੀ ਵਾਲਾ ਮੱਗ ਪਿੱਛੇ ਪਿਆ ਨਾ, ਉਹ ਚੱਕ ਕੇ ਲਿਆ। ਕੱਪੜੇ ਧੋਣ ਵਾਲਾ ਜਿਹੜਾ ਪਿੱਛੇ।
ਹੁਣ ਇਹ ਤੇ ਢਿੱਲਾ ਥੋੜਾ ਜਿਹਾ, ਥੋੜਾ ਢਿੱਲਾ ਆ ਗਿਆ।
ਹੂੰ
ਇਹ ਚ ਕੁਛ ਸੋਹਣਾ ਬੋਲੋ ਇਹਦੀ ਤਾਰ। ਚੱਲ ਚੱਲ ਚਲਾ ਲਿਆ।
ਹੋ ਗਿਆ।
ਆਪਾਂ ਵੀ ਸਾਰੇ ਗਲੀ ਆ ਗਏ।
ਉਹ ਵੇਖੀ ਜਾਣ ਕੇ ਕੱਪੜੇ ਗਿੱਲੇ ਕੀਤੇ ਨੇ।
ਚੱਲ।
ਪਰ ਚਲੋ ਬਹੁਤ ਹੀ ਗੰਦੀ ਸਮੈਲ ਆਉਂਦੀ ਪਈ ਹੋਗੀ। ਹਾਂ
ਜਾ ਬਾਲਟੀ ਭਰ ਕੇ ਲਿਆ ਜਦੋਂ ਵਾਵਾ ਪੈ ਜਾਣੇ।
ਕਿਉਂ,
ਕਿਆ ਤਾਂ ਪੈ ਜਾਵਾਂ ਪਾਣੀ।
ਕਿੰਨਾ ਕੁ ਪਾਣੀ ਪਾ ਜੀ ਵਿੱਚ?
ਬਸ ਅਬੂ ਬਸ ਬਹੁਤ ਆ।
ਕਾਰ ਤਾਂ ਗਈ।
ਜਦੋਂ ਸਟਾਰਟ ਕਰਾਂਗੇ ਫਿਰ ਵੇਖਾਂਗੇ। ਇੱਕ ਮਿੰਟ ਫੜੀ ਆ ਫੜ।
ਪਿੱਛੇ ਹੋਇਓ ਹੁਣ,
ਵੇਖੀਏ ਸੈਲਫ ਮਾਰ ਕੇ।
ਪਿੱਛੇ ਹੋਇਆ ਉਹ ਪਿੱਛੇ।
ਛੇ ਮਹੀਨੇ ਬਾਅਦ ਅੱਜ ਸਟਾਰਟ ਕਰਨ ਲੱਗਿਆ, ਵੇਖੋ ਹੁੰਦੀ ਕਿ ਨਹੀਂ ਹੁੰਦੀ। ਜਾਮ ਹੋਈਆਂ ਪਈਆਂ ਬਾਰੀਆਂ।
ਪਾਪਾ ਉਹ ਨਾ ਕਰਿਓ ਖਰਾਬ ਕੀਤਾ।
ਚੱਲ ਵੀ।
ਚੱਲ ਪਈ ਓਏ, ਚੱਲ ਪਈ, ਚੱਲ ਪਈ।
ਚੱਲ ਚੈੱਕ ਚੈੱਕ ਕਰੀ ਜਾਂਦੀਆਂ ਸਾਰੀਆਂ
ਮਾੜੀ ਅੱਗੇ ਕਰਕੇ ਦੇਖਿਓ।
ਤੇ ਕਰਨੀਆਂ ਹੀ ਆ, ਸਾਫ਼ ਤਾਂ ਕਦੀ ਕੀਤੀ ਨਹੀਂ। ਇਹ ਸਾਰੀ ਹੁਣ ਧਵਾ ਕੇ ਦੇ ਦੋ ਧੋਣ ਧੋਣ ਵਾਸਤੇ।
ਹੈ।
ਸਾਰੀ ਸਾਫ਼ ਕਰਾਓ ਇਹਨੂੰ, ਨਾਲੇ ਚੈੱਕ ਕਰਾ ਲਿਓ ਤਾਰਾਂ ਤੂਰਾਂ ਸਾਰੀਆਂ ਦੀਆਂ।
ਹਾਂ ਓਕੇ।
ਉਹ ਬਸ ਪਾਣੀ
ਇਹਦੀਆਂ ਤਾਰਾਂ ਤੂਰਾਂ ਚੈੱਕ ਕਰਾ ਦਿਓ ਸਾਰੀਆਂ।
ਨਹੀਂ ਬਾਲਟੀ ਤੋਂ ਪਾਣੀ ਲਿਆ ਜਾ ਕੇ ਹੋਰ
ਆਹੋ ਪਾਣੀ ਭਰ ਕੇ ਲਿਆਓ।
ਅਲਾ ਆ ਲੈ ਕੇ ਜਾ ਪਾਣੀ।
ਕੰਨ ਲਾ ਲਿਓ ਇਹਦਾ ਚੱਜ ਨਾਲ।
ਲਾਦਾ ਆਲੂ ਬਸ ਬਹੁਤ ਆ।
ਇੱਕ
ਦੇਖੋ ਮੈਂ ਕਿੰਨੀ ਸਾਰੀ ਭਰਤੀ ਬਾਲਟੀ।
ਮੱਗ ਭਰ ਭਰ ਕੇ ਪਾ ਦੇ।
ਮੈਂ ਸਾਰੇ ਪਾਣੀ ਭਰਤਾ। ਅਬ ਉਹ
ਧੂੰਆਂ ਕਿੰਨਾ ਨਿਕਲੀ ਜਾਂਦਾ।
ਧੂੰਆਂ ਨਿਕਲਣਾ ਹੀ ਹੈ ਇਹਦੇ ਚੱਕਰਾਂ ਇਹ ਤਾਂ ਤੇਲ ਜੰਮ ਜਾਂਦਾ ਹੋਵੇ।
ਸਟਾਰਟ ਹੋ ਗਈ ਆ ਹੁਣ, ਹੌਲੀ ਹੌਲੀ ਸੱਟ ਹੁੰਦੀ ਪਈ, ਕਦੀ ਤੇਜ਼ ਹੋਈ ਜਾਂਦੀ ਆ।
ਹਾਂ, ਪਰ ਗੱਡੀ ਵੇਲਾ ਕਿੰਨਾ ਤੇਲ ਜੰਮਿਆ ਪਿਆ ਵਿੱਚ ਹਨਾ, ਕਿੰਨੇ ਚਿਰ ਦਾ, ਛੇ ਮਹੀਨਿਆਂ ਤੋਂ ਜੰਮਿਆ ਪਿਆ, ਜਿਹੜਾ ਤੋਂ ਇੰਨਾ ਧੂੰਆਂ ਨਿਕਲੀ ਜਾਂਦਾ।
ਹੂੰ, ਧੂੰਆਂ ਛੱਡੀ ਜਾਂਦੀ।
ਕਿਉਂਕਿ ਆਪਾਂ ਨੂੰ ਮਤਲਬ ਜਦੋਂ ਨਿਸ਼ੂ ਕੇ ਆਪਾਂ ਕੱਢੀ ਨਹੀਂ ਉਸ ਤੋਂ ਬਾਅਦ, ਤਾਂ ਉਸ ਤੋਂ ਪਹਿਲਾਂ ਕੱਢੀ ਸੀਗੀ ਬਸ ਇੱਕ ਵਾਰ, ਤੇ ਜਦੋਂ ਨਿਸ਼ੂ ਨੇ ਸਾਨੂੰ ਗੱਡੀ ਫੜਾਈ ਅਸੀਂ ਮੁੜ ਕੇ ਗੱਡੀ ਨਹੀਂ ਕੱਢੀ ਗਈ, ਇੱਥੇ ਲਾਤੀ ਅਸੀਂ ਲਿਆ ਕੇ, ਨਿਸ਼ੂ ਵਾਲੀ ਇੱਧਰ ਲਾਤੀ ਸੀ ਬਸ।
ਹਾਂ ਨਾ,
ਚਿੱਕੜ ਚਿੱਕੜ ਕਰਤਾ ਸੀ ਸਾਰਿਆਂ ਨੇ।
ਇਹ ਸਫਾਈ ਵੀ ਪੁੱਤਰ ਜੀ ਤੁਸੀਂ ਕਰਨੀ ਆ,
ਆਨਾ ਉਹ ਮੈਨੂੰ
ਧਿਆਨ ਨਾਲ ਪਿੱਛੇ ਹੋਇਆ। ਓਹੋ, ਕਿੰਨੀਆਂ ਕੀੜੀਆਂ, ਖਲਾਰਾ ਵੇਖੀ ਕਿੰਨਾ ਪਿਆ ਗੱਡੀ ਦੇ ਥੱਲੇ। ਹਾਏ ਹਾਏ ਰੂਬੋ, ਉਧਰ ਵੇਖ, ਤੇਲ ਵੇਖੋ ਕਿੰਨਾ ਨਿਕਲਿਆ ਹੋਇਆ। ਬਸ ਰਹਿਣ ਦੇ, ਮੈਂ ਆਪੇ ਕਰ ਦੂੰ। ਉਹ ਉੱਥੋਂ ਵੀ ਕਰਨਾ ਪੈਣਾ ਸਾਰਾ। ਧਿਆਨ ਨਾਲ, ਧਿਆਨ ਨਾਲ,
ਟਾਇਰ 'ਚ ਹਵਾ ਹੀ ਨਹੀਂ ਹੈ।
ਹਵਾ ਹੈ ਨਹੀਂ ਇਹ 'ਚ। ਜੀ ਸ਼ਾਮ ਹੋ ਚੁੱਕੀ ਆ, ਹੁਣ ਗੱਡੀ ਆਪਾਂ ਸਟਾਰਟ ਕੀਤੀ ਆ, ਕਿਉਂਕਿ ਕਾਫੀ ਟਾਈਮ ਹੋ ਗਿਆ ਸੀਗਾ ਉਹਨੂੰ ਕੀਤਾ ਨਹੀਂ ਸੀ ਕੁਛ, ਇਸ ਲਈ ਹੁਣ ਉਹਨੂੰ ਥੋੜ੍ਹਾ ਬਹੁਤਾ ਸਟਾਰਟ ਕੀਤਾ ਇੱਕ ਵਾਰੀ ਬੈਟਰੀ ਪਾ ਕੇ। ਹੁਣ ਉਹਨੂੰ ਕਰਾਉਣਗੇ ਪੂਰੀ ਡਰੈਕਲਿੰਗ ਵਗੈਰਾ ਵਿੱਚੋਂ ਸਾਰਾ ਕੁਛ ਕਰਾਉਣਗੇ। ਤੇ ਬੱਚੇ ਕਹਿੰਦੇ ਪਾਪਾ ਪਹਿਲਾਂ ਸਾਨੂੰ ਘੁਮਾਉਣ ਵਾਸਤੇ ਲੈ ਕੇ ਚੱਲੋ ਕਿਤੇ, ਕਿਉਂਕਿ ਇੱਕ ਸੰਡੇ ਹੀ ਹੁੰਦਾ ਜਿਹਦੇ ਵਿੱਚ ਬੱਚਿਆਂ ਨੇ ਘੁੰਮਣਾ ਹੁੰਦਾ ਵਾ, ਸਾਰਾ ਸਾਰਾ ਦਿਨ ਤਾਂ ਸਕੂਲ ਹੀ ਜਾਣਾ ਹੁੰਦਾ ਬਾਕੀ ਹਫਤੇ ਵਿੱਚ। ਤੇ ਹੁਣ ਗਏ ਆ ਦੋਵੇਂ ਜਾਣੀਆਂ ਗਈਆਂ ਉਹ ਪਾਰਕ 'ਚ ਘੁੰਮਣ।
ਰਬੂ ਬੈਠੇ ਆ ਅਸੀਂ ਇੱਥੇ ਸੀਟ ਤੇ, ਥੱਕ ਗਈ ਰਬੂ, ਉਹਨੂੰ ਝੂਟੇ ਦੇ ਦੇ ਕੇ ਪਹਿਲਾਂ ਇਹਨੇ ਆਪ ਬਹੁਤ ਸਾਰੇ ਝੂਟੇ ਲਏ ਆ, ਫੇਰ ਉਹਨੂੰ ਦਿੱਤੇ ਜਿੰਨਾ ਚਿਰ ਉਹ ਰੋਣ ਨਹੀਂ ਲੱਗ ਗਈ। ਸਲਾਈਡ ਇੱਕ ਸੀ, ਸਾਰੀਆਂ ਬੁੱਕ ਸੀਗੀਆਂ, ਉਹ ਰੋਣ ਲੱਗ ਗਈ, ਫੇਰ ਇਹਨੇ ਸਲਾਈਡ ਦਿੱਤੀ ਆ ਉਹਨੂੰ। ਇਹ ਉਹ ਅੱਜ ਝੂਟੇ ਫਿਰ ਸਵਿੰਗ ਸਵਿੰਗ ਹੁੰਦੀ ਆ ਨਾ, ਸਲਾਈਡ ਨਹੀਂ ਹੁੰਦੀ, ਮੈਨੂੰ ਪਤਾ ਨਹੀਂ ਸੀਗਾ ਸਲਾਈਡ ਤੇ ਸਵਿੰਗ ਦਾ। ਸਵਿੰਗ ਲਈ ਜਾਂਦੀਆਂ ਹੁਣ ਇਹ।
ਹੁਣ ਅਸੀਂ ਵੱਡੇ ਪਾਰਕ ਚ ਆ ਗਏ, ਕਿਉਂਕਿ ਉੱਥੇ ਸਾਨੂੰ ਉੱਥੇ ਸਾਨੂੰ ਸਲਾਈਡ ਆਇਆ।
ਜਾ ਵੱਡਾ, ਆ ਜਾ ਆ ਜਾ ਆ ਜਾ,
ਆਇਆ ਪਾਪਾ ਨੂੰ ਪਾ ਆ ਮੇਰੇ ਨਹੀਂ ਫੜਨਾ।
ਚੱਲ ਆ ਜਾ, ਫੜ ਲੈਣਾ, ਆ ਜਾ ਆ ਜਾ ਆ ਜਾ ਆ ਜਾ ਆ ਜਾ ਭੱਜ ਕੇ।
ਪਾਪਾ ਮੈਨੂੰ ਫੜ। ਨਹੀਂ ਫੜਨਾ ਤਾਂ।
ਹੱਥ ਪਾ।
ਨਹੀਂ, ਬਾਹਾਂ ਥੋੜੇ ਨਾ ਤੋੜਨੀ। ਮੈਂ ਨਹੀਂ ਕਰਨਾ।
ਚੱਲ ਆ ਜਾ।
ਹੈਲੋ ਫਰੈਂਡ, ਹੁਣ ਅਸੀਂ ਗੋਲ ਗੱਪੇ ਖਾਣ ਲੱਗੇ ਹਾਂ। ਗੋਲ ਗੱਪੇ ਖਾ ਕੇ ਅਸੀਂ ਲੂਡੋ ਖੇਲਣ ਲੱਗ ਗਏ ਸੀਗੇ ਤੇ ਹੁਣ ਅਸੀਂ ਲੂਡੋ ਖੇਲ ਲਈ ਤੇ ਹੁਣ ਅਬੂ ਰੋਈ ਜਾਂਦੀ ਤੇ ਅਹ ਪਹਿਲਾਂ ਮੈਂ ਰੋਈ ਜਾਂਦੀ ਸੀ ਕਿਉਂਕਿ ਹਨਾ ਇਹ ਮੇਰੀ ਹਨਾ ਪਾਪਾ ਨੇ ਉਹਦੀ ਹੈਲਪ ਕਰਤੀ ਤੇ ਮੇਰੀ ਗਿੱਟੀ ਕੱਟੀ ਗਈ ਹਨਾ।
ਕਿਉਂ?
ਫਿਰ ਫਿਰ ਉਸ ਤੋਂ ਬਾਅਦ ਮੈਂ ਉਹਦੀ ਹਨਾ ਹਨਾ ਚਾਰ ਪੰਜ ਚਾਰ ਪੰਜ ਵਾਰ ਉਹਦੀ ਗਿੱਟੀ ਕਰਤੀ ਹਨਾ। ਫਿਰ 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 ਮੈਂ ਭਜਾ ਭਜਾ ਕੇ ਜਦੀ।
ਹੁਣ ਤੂੰ ਰੋਈ ਆ ਤੂੰ ਜਾਂਦੀ ਆ, ਤੇ ਜਦੋਂ ਉਹਦੀ ਕੱਟਦੀ ਸੀ ਉਦੋਂ ਤੂੰ ਤਾਂ ਚਾ ਚੜਿਆ ਪਈ ਤੈਨੂੰ ਉਦੋਂ ਤਾਂ।
ਮੈਂ ਕੱਢਿਆ।
ਕਿੰਨੀਆਂ ਕੱਟਦੀਆਂ?
ਇੱਕ ਇੱਕ।
ਅੱਛਾ, ਤੇ ਤੂੰ ਉਹਦੀਆਂ ਕਿੰਨੀਆਂ ਕੱਟੀਆਂ ਸੀ?
ਮੈਂ ਪਤਾ ਨਹੀਂ ਕਿੰਨੀਆਂ ਕੱਟੀਆਂ ਆਹ ਤਾਂ ਪਤਾ ਨਹੀਂ, ਮੇਰਾ ਹਿਸਾਬ ਨਹੀਂ ਕਰਦੀ। ਮੈਂ ਤਾਂ ਪਾਪਾ ਦੇ ਗਏ ਤੂੰ ਸੱਪ ਸੀੜੀ ਕਰਨੀ ਆ। ਤੇ ਇਹ ਸੀ ਸਾਡਾ ਅੱਜ ਦਾ ਵਲੌਗ। ਹੋਪ ਤੁਹਾਨੂੰ ਸਾਡਾ ਵਧੀਆ ਲੱਗਿਆ ਹੋਵੇ ਤਾਂ ਡੱਬ ਕੇ ਲਾਈਕ ਸ਼ੇਅਰ ਕਰਦੇ ਰਹੀਓ। Bye bye.